ਪੰਜਾਬੀ ਭਾਸ਼ਾ ਅਧਿਆਪਨ ਦੇ ਸਿਧਾਂਤ, ਸੂਤਰ ਤੇ ਵਿਧੀਆਂ। ਪੰਜਾਬੀ ਭਾਸ਼ਾ ਅਧਿਆਪਨ ਦੇ ਸਿਧਾਂਤ। ਆਧੁਨਿਕ ਕਾਲ। ਆਧੁਨਿਕ ਅਧਿਆਪਨ ਇੱਕ ਕਲਾ ਹੈ। ਜਿਸ ਤਰ੍ਹਾਂ ਹਰੇਕ ਕਲਾ ਦੇ ਕੁਝ ਸਧਾਰਨ ਸਿਧਾਂਤ ਹੁੰਦੇ ਹਨ, ਉਸੇ ਤਰ੍ਹਾਂ ਅਧਿਆਪਨ ਦੇ ਵੀ ਕੁਝ ਸਾਧਾਰਨ ਸਿਧਾਂਤ ਹਨ। ਸਿੱਖਿਆ ਸਿਧਾਂਤ ਕਿਸੇ ਮਨੋਵਿਗਿਆਨਕ ਜਾਂ ਸਿੱਖਿਆ ਸ਼ਾਸਤਰੀ ਦੇ ਸਿਧਾਂਤਕ ਮਤ ਉੱਪਰ ਆਧਾਰਿਤ ਹੁੰਦੇ ਹਨ। ਸਿੱਖਿਆ ਸਿਧਾਂਤ ਪਰਿਸਥਿਤੀਆਂ ਤੋਂ ਪ੍ਰਭਾਵਿਤ ਹੁੰਦੇ ਹਨ। ਪਰਿਸਥਿਤੀਆਂ ਬਦਲਣ ਨਾਲ ਇਹਨਾਂ ਸਿਧਾਂਤਾਂ ਵਿੱਚ ਵੀ ਬਦਲਾਵ ਹੁੰਦਾ ਰਹਿੰਦਾ ਹੈ। ਬੱਚੇ ਨੂੰ ਭਾਸ਼ਾ ਸਿਖਾਉਣ ਦੇ ਸਮੇਂ ਅਧਿਆਪਕ ਦੁਆਰਾ ਅਨੇਕਾਂ ਕਾਰਜ ਕੀਤੇ ਜਾਂਦੇ ਹਨ। ਭਾਸ਼ਾ ਦੀ ਸਿੱਖਿਆ ਸਮੇਂ ਭਾਸ਼ਾ ਸਿਧਾਂਤਾਂ ਦੀ ਪਾਲਣਾ ਕੀਤੀ ਜਾਂਦੀ ਹੈ। ਭਾਸ਼ਾ ਸਿੱਖਿਆ ਨੂੰ ਉਪਯੋਗੀ, ਪ੍ਰਭਾਵਪੂਰਨ ਅਤੇ ਕੁਸ਼ਲ ਬਣਾਉਣ ਲਈ ਸਿੱਖਿਆ ਸ਼ਾਸਤਰੀਆਂ ਨੇ ਕੁਝ ਸਿਧਾਂਤ ਦਿੱਤੇ ਹਨ। ਇਹਨਾਂ ਦਾ ਵੇਰਵਾ ਇਸ ਤਰ੍ਹਾਂ ਹੈ। ਸੁਭਾਵਿਕਤਾ ਦਾ ਸਿਧਾਂਤ। ਭਾਸ਼ਾ ਕਮਾਇਆ ਧਨ ਹੈ। ਭਾਸ਼ਾ ਕਮਾਇਆ ਧਨ ਹੈ, ਪਰ ਇਸ ਨੂੰ ਸਿੱਖਣ ਦੀ ਸ਼ਕਤੀ ਕੁਦਰਤੀ ਹੈ। ਪਰ ਇਸ ਨੂੰ ਸਿੱਖਣ ਦੀ ਸ਼ਕਤੀ ਕੁਦਰਤੀ ਹੈ। ਭਾਸ਼ਾ ਮਨੁੱਖ ਦੀ ਸੁਭਾਵਿਕ ਪ੍ਰਵਿਰਤੀ ਤੇ ਸ਼ਕਤੀ ਹੈ। ਭਾਸ਼ਾ ਸਿੱਖਣ ਦਾ ਸੁਭਾਵਿਕ ਕ੍ਰਮ ਹੈ ਸੁਣਨਾ, ਬੋਲਣਾ, ਪੜ੍ਹਨਾ ਅਤੇ ਲਿਖਣਾ। LSRW, listening, speaking, reading ਅਤੇ ਰਾਈਟਿੰਗ। ਸੁਣਨਾ, ਬੋਲਣਾ, ਪੜ੍ਹਨਾ ਅਤੇ ਲਿਖਣਾ। ਭਾਸ਼ਾ ਦੇ ਦੋ ਰੂਪ ਹਨ, ਮੌਖਿਕ ਅਤੇ ਲਿਖਿਤ। ਮੌਖਿਕ ਭਾਸ਼ਾ ਬੱਚਾ ਘਰ ਵਿੱਚ ਹੀ ਅਨੁਕਰਨ ਦੁਆਰਾ ਸਿੱਖ ਜਾਂਦਾ ਹੈ। ਲਿਖਤੀ ਭਾਸ਼ਾ ਸਕੂਲ ਵਿੱਚ ਜਾ ਕੇ ਸਿੱਖਦਾ ਹੈ। ਬੱਚਾ ਸਭ ਤੋਂ ਪਹਿਲਾਂ ਮਾਤ ਭਾਸ਼ਾ ਹੀ ਸਿੱਖਦਾ ਹੈ। ਬੱਚਾ ਸਭ ਤੋਂ ਪਹਿਲਾਂ ਮਾਤ ਭਾਸ਼ਾ ਹੀ ਸਿੱਖਦਾ ਹੈ। ਯਤਨ ਦਾ ਸਿਧਾਂਤ। ਨੰਬਰ 2, ਯਤਨ ਦਾ ਸਿਧਾਂਤ। ਭਾਸ਼ਾ ਇੱਕ ਜਟਿਲ ਤੇ ਸੂਖਮ ਵਿਸ਼ਾ ਹੈ। ਇਸ ਨੂੰ ਸਿੱਖਣ ਲਈ ਯਤਨਾਂ ਦੀ ਲੋੜ ਪੈਂਦੀ ਹੈ। ਰੁਚੀ ਦਾ ਸਿਧਾਂਤ। ਭਾਸ਼ਾ ਨੂੰ ਨੀਰਸ ਤੇ ਬੇਰੁਖਾ ਬਣਾ ਕੇ ਪੇਸ਼ ਕਰਨ ਨਾਲ ਵਿਦਿਆਰਥੀ ਊਬ ਜਾਂਦੇ ਹਨ। ਇਸ ਲਈ ਵਿਦਿਆਰਥੀਆਂ ਦੀਆਂ ਰੁਚੀਆਂ ਦਾ ਧਿਆਨ ਰੱਖਣਾ ਚਾਹੀਦਾ ਹੈ।
ਅਤੇ ਅਧਿਆਪਕ ਨੂੰ ਪਾਠ ਨੂੰ ਰੋਚਕ ਬਣਾ ਕੇ ਪੜ੍ਹਾਉਣਾ ਚਾਹੀਦਾ ਹੈ। ਕਿਰਿਆਸ਼ੀਲਤਾ ਦਾ ਸਿਧਾਂਤ। ਬੱਚੇ ਜਨਮ ਤੋਂ ਹੀ ਕਿਰਿਆਸ਼ੀਲ ਹੁੰਦੇ ਹਨ। ਬੱਚੇ ਸਿੱਖਣ ਦੀ ਕਿਰਿਆ ਵਿੱਚ ਜਿੰਨਾ ਵਧੇਰੇ ਕਿਰਿਆਸ਼ੀਲ ਹੋਣਗੇ, ਓਨਾ ਵਧੇਰੇ ਅਤੇ ਜਲਦੀ ਸਿੱਖਦੇ ਹਨ। ਕਿਰਿਆਸ਼ੀਲਤਾ ਪ੍ਰੇਰਣਾ ਨਾਲ ਪੈਦਾ ਹੁੰਦੀ ਹੈ। ਹੁਣ ਇੱਥੇ ਇੱਕ ਪਰਿਭਾਸ਼ਾ ਦੇਖੋ, ਫਰੋਬਲ। ਫਰੋਬਲ ਕੀ ਕਹਿੰਦਾ? ਫਰੋਬਲ ਕਹਿੰਦਾ, ਬਾਲਕ ਕਿਰਿਆ ਦੁਆਰਾ ਹੀ ਕੰਮ ਸਿੱਖਦਾ ਹੈ। ਬਾਲਕ ਕਿਰਿਆ ਦੁਆਰਾ ਹੀ ਕੰਮ ਸਿੱਖਦਾ ਹੈ। ਇਸ ਲਈ ਜਿੱਥੋਂ ਤੱਕ ਸੰਭਵ ਹੋ ਸਕੇ ਕਰਕੇ ਸਿੱਖਣ ਦਾ ਅਵਸਰ ਦਿੱਤਾ ਜਾਵੇ। ਕਿਸ ਨੂੰ? ਬਾਲਕ ਨੂੰ। ਹੁਣ ਇੱਕ ਪਰਿਭਾਸ਼ਾ ਹੋਰ ਦੇਖੋ ਰਾਏਬਰਨ ਦੀ। ਪਹਿਲੀ ਸੀ ਫਰੋਬਲ ਦੀ, ਹੁਣ ਦੇਖੋ ਰਾਏਬਰਨ ਦੀ। ਕਿਰਿਆਸ਼ੀਲਤਾ ਦਾ ਸਿਧਾਂਤ ਸੰਪੂਰਨ ਸਿੱਖਿਆ ਵਿੱਚ ਬੁਨਿਆਦੀ ਮਹੱਤਵ ਰੱਖਦਾ ਹੈ। ਰਾਏਬਰਨ ਕੀ ਕਹਿੰਦਾ? ਕਿਰਿਆਸ਼ੀਲਤਾ ਦਾ ਸਿਧਾਂਤ ਸੰਪੂਰਨ ਸਿੱਖਿਆ ਵਿੱਚ ਬੁਨਿਆਦੀ ਮਹੱਤਵ ਰੱਖਦਾ ਹੈ। ਅਭਿਪ੍ਰੇਰਣਾ ਦਾ ਸਿਧਾਂਤ। ਅਭਿਪ੍ਰੇਰਣਾ ਦਾ ਸਿਧਾਂਤ। ਅਭਿਪ੍ਰੇਰਣਾ ਬੱਚੇ ਵਿੱਚ ਕਿਰਿਆਸ਼ੀਲਤਾ ਪੈਦਾ ਕਰਦੀ ਹੈ। ਸਿੱਖਣ ਦੀ ਪ੍ਰਕਿਰਿਆ ਦਾ ਸਭ ਤੋਂ ਪ੍ਰਭਾਵਸ਼ਾਲੀ ਕਾਰਕ ਅਭਿਪ੍ਰੇਰਣਾ ਹੈ। ਆਹ ਦੇਖੋ ਜੀ, ਆਹ ਕੰਮ ਦੀ ਗੱਲ ਹੈ ਕਿ ਸਿੱਖਣ ਦੀ ਪ੍ਰਕਿਰਿਆ ਦਾ ਸਭ ਤੋਂ ਪ੍ਰਭਾਵਸ਼ਾਲੀ ਕਾਰਕ ਅਭਿਪ੍ਰੇਰਣਾ ਹੈ। ਅਭਿਪ੍ਰੇਰਣਾ ਨਾਲ ਬੱਚਾ ਕਾਰਜ ਵਿੱਚ ਰੁਚੀ ਲੈਣ ਲੱਗ ਜਾਂਦਾ ਹੈ ਅਤੇ ਸਿੱਖਣ ਦੀ ਪ੍ਰਕਿਰਿਆ ਸੌਖੀ ਹੋ ਜਾਂਦੀ ਹੈ। ਵਿਅਕਤੀਗਤ ਭਿੰਨਤਾ ਦਾ ਸਿਧਾਂਤ। ਵਿਅਕਤੀਗਤ ਭਿੰਨਤਾ ਦਾ ਸਿਧਾਂਤ ਨੰਬਰ 6। ਵਿਅਕਤੀਗਤ ਭਿੰਨਤਾ ਦਾ ਸਿਧਾਂਤ। ਮਨੋਵਿਗਿਆਨਕ ਸੱਚਾਈ ਹੈ ਕਿ ਹਰੇਕ ਬੱਚਾ ਆਪਣੀ ਯੋਗਤਾ, ਰੁਚੀ, ਪ੍ਰਵਿਰਤੀ, ਅਭਿਰੁਚੀ ਆਦਿ ਪੱਖਾਂ ਤੋਂ ਦੂਸਰੇ ਬੱਚਿਆਂ ਨਾਲੋਂ ਭਿੰਨ ਹੈ। ਭਾਸ਼ਾ ਇੱਕ ਕੌਸ਼ਲ ਹੈ ਅਤੇ ਇਸ 'ਤੇ ਅਧਿਕਾਰ ਵਿਅਕਤੀਗਤ ਸਮਰੱਥਾ ਦੇ ਆਧਾਰ ਉੱਤੇ ਸੰਭਵ ਹੈ। ਅਧਿਆਪਕ ਨੂੰ ਬੱਚਿਆਂ ਨੂੰ ਸਿਖਾਉਂਦੇ ਸਮੇਂ ਉਹਨਾਂ 'ਤੇ ਵਿਅਕਤੀਗਤ ਧਿਆਨ ਦੇਣਾ ਚਾਹੀਦਾ ਹੈ। ਕਹਿਣ ਦਾ ਮਤਲਬ ਹਰ ਬੱਚੇ 'ਤੇ ਧਿਆਨ ਦੇਣਾ ਚਾਹੀਦਾ ਹੈ, ਅੱਡ ਅੱਡ ਰੂਪ ਵਿੱਚ, ਅੱਡ ਅੱਡ ਤਰੀਕੇ ਨਾਲ ਹਰ ਬੱਚੇ 'ਤੇ ਧਿਆਨ ਦੇਣਾ ਹੈ।
ਨਿਸ਼ਚਿਤ ਉਦੇਸ਼ ਅਤੇ ਪਾਠ ਸਮੱਗਰੀ ਦਾ ਸਿਧਾਂਤ। ਭਾਸ਼ਾ ਅਧਿਆਪਨ ਦੇ ਉਦੇਸ਼ ਪਹਿਲਾਂ ਹੀ ਨਿਸ਼ਚਿਤ ਕਰ ਲਏ ਜਾਣੇ ਚਾਹੀਦੇ ਹਨ। ਉਹਨਾਂ ਉਦੇਸ਼ਾਂ ਦੀ ਪ੍ਰਾਪਤੀ ਸਹੀ ਢੰਗ ਨਾਲ ਹੋ ਸਕੇ, ਇਸ ਲਈ ਪਾਠ ਸਮੱਗਰੀ ਦੀ ਚੋਣ ਬੱਚਿਆਂ ਦੇ ਮਾਨਸਿਕ ਪੱਧਰ ਅਨੁਸਾਰ ਕਰ ਲੈਣੀ ਚਾਹੀਦੀ ਹੈ। ਲਿਖਤ ਕਾਰਜ ਤੋਂ ਪਹਿਲਾਂ ਮੌਖਿਕ ਕਾਰਜ ਦਾ ਸਿਧਾਂਤ। ਬੱਚਾ ਬੋਲਣਾ ਲਿਖਣ ਨਾਲੋਂ ਪਹਿਲਾਂ ਸਿੱਖਦਾ ਹੈ। ਇਸ ਲਈ ਭਾਸ਼ਾ ਸਿੱਖਿਆ ਵਿੱਚ ਮੌਖਿਕ ਕਾਰਜ ਪਹਿਲਾਂ ਹੋਣਾ ਚਾਹੀਦਾ ਹੈ, ਬਾਅਦ ਵਿੱਚ ਲਿਖਣਾ ਸਿਖਾਇਆ ਜਾਵੇ। ਪੜ੍ਹਨਾ ਲਿਖਣ ਤੋਂ ਪਹਿਲਾਂ ਸਿਖਾਇਆ ਜਾਵੇ। ਮਤਲਬ ਸਭ ਤੋਂ ਪਹਿਲਾਂ ਸੁਣਨਾ, ਫਿਰ ਬੋਲਣਾ, ਫਿਰ ਪੜ੍ਹਨਾ ਅਤੇ ਫਿਰ ਲਿਖਣਾ। ਸੁਣਨਾ, ਬੋਲਣਾ, ਪੜ੍ਹਨਾ, ਲਿਖਣਾ। Listening, speaking, reading, writing, LSRW। Madam Maria Montessori ਨੇ ਇਸ ਦਾ ਵਿਰੋਧ ਕੀਤਾ ਹੈ। ਉਸ ਨੇ ਲਿਖਤੀ ਕਾਰਜ ਪਹਿਲਾਂ ਸਿਖਾਉਣ 'ਤੇ ਜ਼ੋਰ ਦਿੱਤਾ ਹੈ। ਕਿਹਨੇ? ਮੈਡਮ ਮਾਰੀਆ ਮੌਂਟੇਸਰੀ, ਜੋ ਕਿੱਥੇ ਦੀ ਸੀ ਜੀ? ਇਟਲੀ ਦੀ। ਕਿੱਥੇ ਦੀ? ਇਟਲੀ ਦੀ। ਲਿਖਣ ਤੇ ਬੋਲਣ ਵਿੱਚ ਸੁਮੇਲਤਾ ਦਾ ਸਿਧਾਂਤ। ਬੋਲਣ ਅਤੇ ਲਿਖਣ ਨੂੰ ਵੱਖ-ਵੱਖ ਕਿਰਿਆਵਾਂ ਨਹੀਂ ਸਮਝਣਾ ਚਾਹੀਦਾ, ਇਸ ਨੂੰ ਜੋੜ ਕੇ ਸਿਖਾਇਆ ਜਾਵੇ। ਬੋਲ ਚਾਲ ਦਾ ਸਿਧਾਂਤ। ਬੋਲ ਚਾਲ ਦਾ ਸਿਧਾਂਤ, ਇਸ ਸਿਧਾਂਤ ਅਨੁਸਾਰ ਵਿਦਿਆਰਥੀਆਂ ਨੂੰ ਬੋਲਣ ਦੇ ਵੱਧ ਤੋਂ ਵੱਧ ਅਵਸਰ ਦਿੱਤੇ ਜਾਣੇ ਚਾਹੀਦੇ ਹਨ। ਪੜ੍ਹਨ ਦੇ ਮੁਕਾਬਲੇ ਭਾਸ਼ਾ ਦੇ ਵਿਵਹਾਰਿਕ ਉਪਯੋਗ ਨਾਲ ਭਾਸ਼ਾ ਉੱਤੇ ਜਲਦੀ ਅਧਿਕਾਰ ਪ੍ਰਾਪਤ ਕੀਤਾ ਜਾ ਸਕਦਾ ਹੈ। ਜੀਵਨ ਨਾਲ ਸੰਬੰਧਿਤਾ ਦਾ ਸਿਧਾਂਤ। ਜੋ ਕਿਰਿਆਵਾਂ ਜਾਂ ਵਿਸ਼ੇ ਬੱਚੇ ਦੇ ਜੀਵਨ ਨਾਲ ਸੰਬੰਧਿਤ ਹੁੰਦੇ ਹਨ, ਉਹਨਾਂ ਵਿੱਚ ਬੱਚੇ ਵਧੇਰੇ ਰੁਚੀ ਲੈਂਦੇ ਹਨ। ਇਸ ਲਈ ਅਧਿਆਪਕ ਨੂੰ ਉਹੀ ਪਾਠ ਸਮੱਗਰੀ ਦੀ ਚੋਣ ਕਰਨੀ ਚਾਹੀਦੀ ਹੈ ਜੋ ਵਿਦਿਆਰਥੀਆਂ ਦੇ ਜੀਵਨ ਨਾਲ ਸੰਬੰਧਿਤ ਹੋਵੇ।
ਬਾਲ ਕੇਂਦਰਿਤ ਦਾ ਸਿਧਾਂਤ, ਆਹ ਸਭ ਤੋਂ ਜ਼ਰੂਰੀ ਚੀਜ਼ ਹੈ। ਆਧੁਨਿਕ ਸਿੱਖਿਆ ਪ੍ਰਣਾਲੀ ਬਾਲ ਕੇਂਦਰਿਤ ਹੈ। ਇਸ ਲਈ ਬਾਲਕ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਸਿੱਖਿਆ ਦੇ ਕਾਰਜ ਕਰਨੇ ਚਾਹੀਦੇ ਹਨ। ਅਨੁਕਰਨ ਦਾ ਸਿਧਾਂਤ। ਵਿਦਿਆਰਥੀ ਅਨੁਕਰਨ ਦੁਆਰਾ ਹੀ ਸਿੱਖਦਾ ਹੈ। ਇਸ ਲਈ ਅਧਿਆਪਕ ਨੂੰ ਚਾਹੀਦਾ ਹੈ ਕਿ ਉਹ ਜੋ ਕੁਝ ਵੀ ਬੋਲ ਰਿਹਾ ਹੈ ਜਾਂ ਲਿਖ ਰਿਹਾ ਹੈ, ਸ਼ੁੱਧ ਰੂਪ ਵਿੱਚ ਪੇਸ਼ ਕਰੇ। ਅਭਿਆਸ ਦਾ ਸਿਧਾਂਤ। ਅਭਿਆਸ ਦਾ ਕ੍ਰਮ ਟੁੱਟਣ ਨਾਲ ਭਾਸ਼ਾ ਉੱਪਰ ਅਧਿਕਾਰ ਹੌਲੀ-ਹੌਲੀ ਖਤਮ ਹੋ ਜਾਂਦਾ ਹੈ। ਇਸ ਲਈ ਅਭਿਆਸ ਜ਼ਰੂਰੀ ਹੈ। ਚੋਣ ਦਾ ਸਿਧਾਂਤ। ਭਾਸ਼ਾ ਸਿੱਖਿਆ ਦੇ ਅਨੇਕ ਉਦੇਸ਼ ਹਨ। ਇਹਨਾਂ ਉੱਪਰ ਆਧਾਰਿਤ ਵਿਵਹਾਰ ਪਰਿਵਰਤਨਾਂ ਦੇ ਵੀ ਅਨੇਕਾਂ ਪ੍ਰਕਾਰ ਹਨ। ਇਹਨਾਂ ਵਿੱਚੋਂ ਕਿਹੜਾ ਉਦੇਸ਼ ਪਹਿਲਾਂ ਅਤੇ ਕਿਹੜਾ ਬਾਅਦ ਵਿੱਚ, ਇਸ ਦੀ ਚੋਣ ਕਰ ਲੈਣੀ ਚਾਹੀਦੀ ਹੈ। ਅਨੁਪਾਤ ਦੇ ਕ੍ਰਮ ਦਾ ਸਿਧਾਂਤ। ਸਿੱਖਿਆ ਸੂਤਰ, ਮੈਕਸਿਮਾ ਆਫ ਟੀਚਿੰਗ। ਸਿੱਖਿਆ ਸੂਤਰ ਭਾਸ਼ਾ ਸਿੱਖਿਆ ਦੇ ਅਜਿਹੇ ਸਿਧਾਂਤ ਹਨ ਜੋ ਕਿਸੇ ਵਿਸ਼ੇਸ਼ ਵਿਅਕਤੀ ਦੀ ਖੋਜ ਨਹੀਂ ਹਨ। ਇਹ ਬਣੇ ਬਣਾਏ ਸਿਧਾਂਤ ਹਨ ਜੋ ਸਿੱਖਿਆ ਖੇਤਰ ਵਿੱਚ ਲੰਮੇ ਸਮੇਂ ਤੋਂ ਕਾਰਜ ਕਰ ਰਹੇ ਵਿਅਕਤੀਆਂ ਦੇ ਤਜਰਬੇ ਉੱਪਰ ਆਧਾਰਿਤ ਹਨ। ਇਹ ਸਮਝਣੇ ਤੇ ਵਰਤੋਂ ਵਿੱਚ ਲਿਆਉਣੇ ਬੜੇ ਸੌਖੇ ਹਨ। ਸਿੱਖਿਆ ਮਾਹਿਰਾਂ ਤੇ ਵਿਦਵਾਨਾਂ ਨੇ ਕੁਝ ਸਿੱਖਿਆ ਸੂਤਰਾਂ ਦਾ ਉਲੇਖ ਕੀਤਾ ਹੈ, ਜਿਨ੍ਹਾਂ ਉੱਪਰ ਚੱਲ ਕੇ ਇੱਕ ਸਧਾਰਨ ਅਧਿਆਪਕ ਆਪਣੀ ਅਧਿਆਪਨ ਪ੍ਰਕਿਰਿਆ ਨੂੰ ਪ੍ਰਭਾਵਸ਼ਾਲੀ ਤੇ ਮਨੋਵਿਗਿਆਨਕ ਬਣਾ ਸਕਦਾ ਹੈ। ਇਹ ਉਹ ਸਿੱਖਿਆ ਦੇ ਬਣੇ ਬਣਾਏ ਗੁਰ ਹਨ ਜੋ ਕਦੇ ਅਸਫਲ ਨਹੀਂ ਹੁੰਦੇ ਅਤੇ ਹਰ ਦੇਸ਼ ਤੇ ਸਥਿਤੀ ਵਿੱਚ ਸਫਲ ਰਹਿੰਦੇ ਹਨ।
ਪ੍ਰਸਿੱਧ ਸਿੱਖਿਆ ਸ਼ਾਸਤਰੀ ਹਰਬਰਟ ਸਪੈਂਸਰ ਨੇ ਸਿੱਖਿਆ ਪ੍ਰਕਿਰਿਆ ਲਈ ਕੁਝ ਸਿੱਖਿਆ ਸੂਤਰਾਂ ਦਾ ਉਲੇਖ ਕੀਤਾ ਹੈ। ਸੂਤਰਾਂ ਵਿੱਚ ਪਰਿਵਰਤਨ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ ਅਤੇ ਪਰਿਸਥਿਤੀਆਂ ਵੀ ਪ੍ਰਭਾਵਿਤ ਨਹੀਂ ਕਰਦੀਆਂ। ਕੁਝ ਸੂਤਰਾਂ ਦਾ ਉਲੇਖ ਹੇਠਾਂ ਕੀਤਾ ਜਾ ਰਿਹਾ ਹੈ। ਪਹਿਲਾ ਹੈ ਜੀ, ਗਿਆਤ ਤੋਂ ਅਗਿਆਤ ਵੱਲ। ਗਿਆਤ ਤੋਂ ਅਗਿਆਤ ਵੱਲ। ਇਸ ਸੂਤਰ ਅਨੁਸਾਰ ਬੱਚਾ ਜੋ ਗੱਲ ਜਾਣਦਾ ਹੈ, ਉਸ ਨੂੰ ਆਧਾਰ ਬਣਾ ਕੇ ਅਗਿਆਤ ਚੀਜ਼ਾਂ ਦੀ ਜਾਣਕਾਰੀ ਦਿੱਤੀ ਜਾਵੇ। ਉਦਾਹਰਣ, ਬੱਚੇ ਨੂੰ ਜੇਕਰ ਤਾਜ ਮਹਿਲ ਬਾਰੇ ਜਾਣਕਾਰੀ ਹੈ, ਉਸ ਨੂੰ ਸ਼ਾਹਜਹਾਂ ਬਾਰੇ ਪੜ੍ਹਾਇਆ ਜਾ ਸਕਦਾ ਹੈ। ਸੌਖ ਤੋਂ ਔਖ ਵੱਲ। ਬੱਚੇ ਨੂੰ ਪਹਿਲਾਂ ਸੌਖੇ ਤੱਥਾਂ ਦਾ ਗਿਆਨ ਦੇਣਾ ਚਾਹੀਦਾ ਹੈ। ਇਸ ਪਿੱਛੋਂ ਔਖੇ ਤੱਥਾਂ ਦਾ ਗਿਆਨ ਕਰਾਉਣਾ ਚਾਹੀਦਾ ਹੈ। ਪਹਿਲਾਂ ਸਭ ਤੋਂ ਸੌਖੇ, ਫੇਰ ਔਸਤ ਤੇ ਫੇਰ ਔਖੇ ਤੱਥਾਂ ਨੂੰ ਵਿਦਿਆਰਥੀਆਂ ਸਾਹਮਣੇ ਪੇਸ਼ ਕਰਨਾ ਚਾਹੀਦਾ ਹੈ। ਵਿਸ਼ੇਸ਼ ਤੋਂ ਸਧਾਰਨ ਵੱਲ। ਬੱਚਿਆਂ ਨੂੰ ਸਧਾਰਨ ਸਿਧਾਂਤ, ਨਿਯਮ ਦੱਸਣ ਤੋਂ ਪਹਿਲਾਂ ਵਿਸ਼ੇਸ਼ ਤੱਤਾਂ ਦੇ ਨਿਰੂਪਣ ਅਤੇ ਉਦਾਹਰਣ ਦੇਣੇ ਚਾਹੀਦੇ ਹਨ। ਵਿਦਿਆਰਥੀ ਇਹਨਾਂ ਉਦਾਹਰਣਾਂ ਤੋਂ ਨਿਯਮ ਬਣਾ ਸਕਦੇ ਹਨ। ਉਦਾਹਰਣ, ਨਾਵਾਂ ਬਾਰੇ ਜਾਣਕਾਰੀ ਦੇਣ ਲਈ ਪਹਿਲਾਂ ਉਦਾਹਰਣ ਪ੍ਰਸਤੁਤ ਕਰਕੇ ਸਧਾਰਨੀਕਰਨ ਦੁਆਰਾ ਨਾਂਵ ਦੀ ਪਰਿਭਾਸ਼ਾ ਤੇ ਕਿਸਮਾਂ ਦੀ ਜਾਣਕਾਰੀ ਦਿੱਤੀ ਜਾ ਸਕਦੀ ਹੈ। ਨੰਬਰ 4, ਅਨਿਸ਼ਚਿਤ ਤੋਂ ਨਿਸ਼ਚਿਤ ਵੱਲ। ਆਰੰਭ ਵਿੱਚ ਬੱਚੇ ਦਾ ਗਿਆਨ ਅਨਿਸ਼ਚਿਤ ਹੁੰਦਾ ਹੈ। ਅਧਿਆਪਕ ਇਸ ਅਸਪਸ਼ਟ ਤੇ ਅਨਿਸ਼ਚਿਤ ਗਿਆਨ ਨੂੰ ਸਿੱਖਿਆ ਦਾ ਆਰੰਭਿਕ ਬਿੰਦੂ ਬਣਾ ਕੇ ਨਿਸ਼ਚਿਤ ਸਰੂਪ ਪ੍ਰਦਾਨ ਕਰ ਸਕਦਾ ਹੈ। ਮੂਰਤ ਤੋਂ ਅਮੂਰਤ ਵੱਲ। ਬੱਚੇ ਸਾਹਮਣੇ ਮੂਰਤ ਭਾਵ ਅਤੇ ਵਿਚਾਰ ਰੱਖਣੇ ਚਾਹੀਦੇ ਹਨ, ਕਿਉਂਕਿ ਛੋਟੇ ਬੱਚੇ ਅਮੂਰਤ ਭਾਵਾਂ ਨੂੰ ਸਮਝ ਨਹੀਂ ਸਕਦੇ।
ਪੂਰਨ ਤੋਂ ਅੰਸ਼ ਵੱਲ। ਇਸ ਅਨੁਸਾਰ ਬੱਚੇ ਨੂੰ ਪਹਿਲਾਂ ਸੰਪੂਰਨ ਵਸਤੂ ਦਾ ਗਿਆਨ ਕਰਵਾਉਣਾ ਚਾਹੀਦਾ ਹੈ, ਫਿਰ ਉਸਨੂੰ ਅੰਗਾਂ ਜਾਂ ਭਾਗਾਂ ਦਾ ਗਿਆਨ ਕਰਵਾਉਣਾ ਚਾਹੀਦਾ ਹੈ। ਆਗਮਨ ਤੋਂ ਨਿਗਮਨ ਵੱਲ। ਆਗਮਨ ਵਿਧੀ ਵਿੱਚ ਉਦਾਹਰਣਾਂ ਦੇ ਮਾਧਿਅਮ ਦੁਆਰਾ ਸਿਧਾਂਤ ਨਿਯਮ ਕੱਢੇ ਜਾਂਦੇ ਹਨ। ਨਿਗਮਨ ਵਿਧੀ ਵਿੱਚ ਸਿਧਾਂਤ ਜਾਂ ਨਿਯਮ ਦੱਸ ਕੇ ਉਦਾਹਰਣ ਦੱਸੇ ਜਾਂਦੇ ਹਨ। ਮਨੋਵਿਗਿਆਨਿਕ ਤੋਂ ਤਾਰਕਿਕ ਵੱਲ। ਬੱਚਿਆਂ ਨੂੰ ਪਹਿਲਾਂ ਉਹ ਪੜ੍ਹਾਇਆ ਜਾਵੇ ਜੋ ਉਹਨਾਂ ਦੀਆਂ ਯੋਗਤਾਵਾਂ ਤੇ ਰੁਚੀ ਦੇ ਅਨੁਕੂਲ ਹੋਵੇ। ਇਸ ਪਿੱਛੋਂ ਤਾਰਕਿਕ ਗਿਆਨ ਵੱਲ ਧਿਆਨ ਦਿੱਤਾ ਜਾਵੇ। ਪੰਜਾਬੀ ਭਾਸ਼ਾ ਅਧਿਆਪਨ ਦੀਆਂ ਵਿਧੀਆਂ। ਆਧੁਨਿਕ ਸਿੱਖਿਆ ਬਾਲ ਕੇਂਦਰਿਤ ਹੈ। ਇਸ ਵਿੱਚ ਬਾਲਕ ਦੀਆਂ ਲੋੜਾਂ, ਰੁਚੀਆਂ ਅਤੇ ਮਾਨਸਿਕ ਅਵਸਥਾ ਦਾ ਧਿਆਨ ਰੱਖਿਆ ਜਾਂਦਾ ਹੈ। ਸਿੱਖਿਆ ਵਿੱਚ ਕਿਰਿਆਸ਼ੀਲਤਾ ਉੱਤੇ ਜ਼ੋਰ ਦਿੱਤਾ ਜਾਂਦਾ ਹੈ। ਸਿੱਖਿਆ ਦਾ ਸੰਬੰਧ ਵਾਸਤਵਿਕ ਜੀਵਨ ਨਾਲ ਜੋੜਿਆ ਜਾਂਦਾ ਹੈ। ਨਵੀਨ ਸਿੱਖਿਆ ਦੀ ਪ੍ਰਕਿਰਿਆ ਮਨੋਵਿਗਿਆਨਿਕ ਆਧਾਰ ਉੱਤੇ ਆਧਾਰਿਤ ਹੈ। ਭਾਸ਼ਾ ਸਿੱਖਿਆ ਦੀਆਂ ਨਵੀਨ ਵਿਧੀਆਂ ਇਹਨਾਂ ਸਿਧਾਂਤਾਂ ਉੱਤੇ ਆਧਾਰਿਤ ਹਨ। ਭਾਸ਼ਾ ਸਿੱਖਿਆ ਦੀਆਂ ਵਿਧੀਆਂ। ਨੰਬਰ 1, ਮਾਂਟੇਸਰੀ ਵਿਧੀ। ਨੰਬਰ 1, ਮਾਂਟੇਸਰੀ ਵਿਧੀ। ਨੰਬਰ 1, ਮਾਂਟੇਸਰੀ ਵਿਧੀ। ਨਿਰਮਾਣ ਜੀ ਇਟਲੀ ਨਿਵਾਸੀ ਮਾਰੀਆ ਮਾਂਟੇਸਰੀ ਦੁਆਰਾ। ਮਾਂਟੇਸਰੀ ਨੇ ਬੱਚਿਆਂ ਨੂੰ ਘਰ ਵਰਗਾ ਵਾਤਾਵਰਣ ਦੇਣ ਦੀ ਸਿਫਾਰਿਸ਼ ਕੀਤੀ ਅਤੇ ਬੱਚਿਆਂ ਨੂੰ ਖੁੱਲ੍ਹੇ ਵਾਤਾਵਰਣ ਵਿੱਚ ਵਿਚਰਨ ਦੇਣ ਲਈ ਕਿਹਾ। ਬੱਚੇ ਨੂੰ ਅਜਿਹਾ ਵਾਤਾਵਰਣ ਦਿੱਤਾ ਜਾਵੇ ਕਿ ਉਹ ਖੇਡਾਂ ਦੁਆਰਾ ਆਪਣੇ ਆਪ ਸਿੱਖੇ, ਖੇਡਾਂ ਦੁਆਰਾ ਆਪਣੇ ਆਪ ਸਿੱਖੇ। ਹਰੇਕ ਬੱਚਾ ਆਪਣੇ ਆਪ ਵਿੱਚ ਅਨੁਪਮ ਹੈ। ਹਰੇਕ ਬੱਚਾ ਆਪਣੇ ਆਪ ਵਿੱਚ ਅਨੁਪਮ ਹੈ ਅਤੇ ਉਸ ਦੀ ਸ਼ਖਸੀਅਤ ਨੂੰ ਸੁਭਾਵਿਕ ਰੂਪ ਵਿੱਚ ਵਿਕਸਿਤ ਹੋਣ ਦੇਣਾ ਚਾਹੀਦਾ ਹੈ। ਮਾਂਟੇਸਰੀ ਗਿਆਨ ਇੰਦਰੀਆਂ ਨੂੰ ਸਿੱਖਿਆ ਦਾ ਸਭ ਤੋਂ ਵਧੀਆ ਸਾਧਨ ਮੰਨਦੀ ਹੈ। ਇਸ ਵਿਧੀ ਵਿੱਚ ਪੜ੍ਹਨਾ ਸਿਖਾਉਣ ਨਾਲੋਂ ਲਿਖਣਾ ਸਿਖਾਉਣਾ ਪਹਿਲਾ ਕਦਮ ਹੈ। ਮਤਲਬ ਲਿਸਨਿੰਗ, ਸਪੀਕਿੰਗ, ਰੀਡਿੰਗ, ਰਾਈਟਿੰਗ ਤਾਂ ਨੋਰਮਲ ਸਾਰੀ ਜਗ੍ਹਾ ਚੱਲਦਾ ਹੈ, ਲੇਕਿਨ ਮਾਂਟੇਸਰੀ ਕੀ ਕਹਿੰਦੀ ਹੈ? ਲਿਸਨਿੰਗ, ਸਪੀਕਿੰਗ, ਰਾਈਟਿੰਗ ਤੇ ਰੀਡਿੰਗ। ਆ ਮਾਰੀਆ ਮੋਂਟੇਸਰੀ ਕਹਿੰਦੀ ਹੈ ਕਿ ਲਿਖਣਾ ਪੜ੍ਹਨ ਨਾਲੋਂ ਜ਼ਿਆਦਾ ਸੌਖਾ ਹੈ।
ਮੌਂਟੇਸਰੀ ਅਨੁਸਾਰ ਲਿਖਣਾ ਪੜ੍ਹਨ ਦੇ ਮੁਕਾਬਲੇ ਵਧੇਰੇ ਕੰਮ ਹੈ, ਵਧੇਰੇ ਸੌਖਾ ਕੰਮ ਹੈ। ਉਹਦੇ ਬਾਅਦ 'ਚ ਦੇਖੋ ਜੀ, ਕਿੰਡਰਗਾਰਟਨ ਵਿਧੀ। ਕਿੰਡਰਗਾਰਟਨ ਵਿਧੀ, ਇਹਦਾ ਜਨਮਦਾਤਾ ਹੈ ਜਰਮਨ ਸਿੱਖਿਆ ਸ਼ਾਸਤਰੀ ਫਰੋਬਲ। ਜਰਮਨ ਸਿੱਖਿਆ ਸ਼ਾਸਤਰੀ ਫਰੋਬਲ। ਕਿੰਡਰਗਾਰਟਨ ਜਰਮਨ ਭਾਸ਼ਾ ਦਾ ਸ਼ਬਦ ਹੈ ਜਿਸ ਦਾ ਅਰਥ ਹੈ ਬੱਚਿਆਂ ਦਾ ਬਾਗ। ਫਰੋਬਲ ਅਨੁਸਾਰ ਸਕੂਲ ਇੱਕ ਬਾਗ ਹੈ ਜਿਸ ਵਿੱਚ ਬੱਚੇ ਵਧ ਰਹੇ ਫੁੱਲਾਂ ਅਤੇ ਪੌਦਿਆਂ ਵਾਂਗ ਹਨ ਅਤੇ ਅਧਿਆਪਕ ਇੱਕ ਮਾਲੀ ਹੈ। ਕਿੰਡਰਗਾਰਟਨ ਦਾ ਪ੍ਰੋਗਰਾਮ ਇਸ ਢੰਗ ਨਾਲ ਤਿਆਰ ਕੀਤਾ ਜਾਂਦਾ ਹੈ ਕਿ ਬੱਚੇ ਨੂੰ ਕਿਰਿਆਵਾਂ ਰਾਹੀਂ ਆਪਣੇ ਆਪ ਨੂੰ ਪ੍ਰਗਟਾਉਣ ਦੇ ਅਵਸਰ ਪ੍ਰਾਪਤ ਹੁੰਦੇ ਰਹਿਣ। ਉਸ ਦਾ ਸਾਰਾ ਸਮਾਂ ਗੀਤ ਗਾਉਣ, ਕਈ ਪ੍ਰਕਾਰ ਦੀਆਂ ਖੇਡਾਂ ਖੇਡਣ ਅਤੇ ਨਵੀਂ ਉਸਾਰੀ ਕਰਨ ਵਿੱਚ ਬਤੀਤ ਹੁੰਦਾ ਹੈ। ਇਸ ਵਿੱਚ ਬੱਚੇ ਦੀ ਸਾਰੀ ਸਿੱਖਿਆ ਦੀ ਯੋਜਨਾ ਕਹਾਣੀਆਂ, ਗੀਤਾਂ ਅਤੇ ਖੇਡਾਂ ਦੁਆਲੇ ਘੁੰਮਦੀ ਹੈ। ਪ੍ਰੋਜੈਕਟ ਵਿਧੀ ਨਿਰਮਾਣ ਮਹਾਨ ਸਿੱਖਿਆ ਸ਼ਾਸਤਰੀ ਲਾਰਡ ਡਿਊਵੀ ਦੁਆਰਾ। ਇਸ ਵਿਧੀ ਵਿੱਚ ਬੱਚੇ ਨੂੰ ਜੀਵਨ ਦੇ ਨੇੜੇ ਰੱਖ ਕੇ ਸਿੱਖਿਆ ਦੇਣ ਦੀ ਗੱਲ ਕੀਤੀ ਗਈ ਹੈ। ਬੱਚਾ ਕਰਕੇ ਸਿੱਖਦਾ ਹੈ। ਇਸ ਵਿੱਚ ਬੱਚਾ ਆਪ ਕੰਮ ਕਰਦਾ ਹੈ ਅਤੇ ਕੰਮ ਦੇ ਨਾਲ ਨਾਲ ਬਹੁਤ ਕੁਝ ਸਿੱਖ ਲੈਂਦਾ ਹੈ। ਬੱਚਾ ਕਿਸੇ ਲਾਭਦਾਇਕ ਧੰਦੇ ਉੱਤੇ ਲੱਗਾ ਹੋਇਆ ਹੀ ਗਿਆਨ ਹਾਸਲ ਕਰਦਾ ਹੈ। ਪ੍ਰੋਜੈਕਟ ਵਿਧੀ ਦੇ ਪੜਾਅ: ਪ੍ਰੋਜੈਕਟ ਦੀ ਚੋਣ, ਪ੍ਰੋਜੈਕਟ ਦੀ ਯੋਜਨਾਬੰਦੀ ਤੇ ਕੰਮ ਦਾ ਵੰਡ। ਪ੍ਰੋਜੈਕਟ ਵਿਧੀ ਦੇ ਤਿੰਨ ਪੜਾਅ: ਪ੍ਰੋਜੈਕਟ ਦੀ ਚੋਣ ਸਭ ਤੋਂ ਪਹਿਲਾਂ, ਫਿਰ ਪ੍ਰੋਜੈਕਟ ਦੀ ਚੋਣ ਕਰਕੇ ਉਸ 'ਤੇ ਯੋਜਨਾਬੰਦੀ ਕਰਨੀ ਅਤੇ ਫਿਰ ਕੰਮਾਂ ਦੀ ਵੰਡ ਕਿ ਉਹਦੇ ਵਿੱਚ ਕਿਹੜੇ ਕਿਹੜੇ ਕੰਮ ਕੌਣ ਕੌਣ ਕਰੂਗਾ। ਸਮਵਾਏ ਵਿਧੀ। ਕੰਮ ਅਤੇ ਗਿਆਨ ਦੇ ਵਿਚਕਾਰ ਅਵੰਡ ਅਤੇ ਅਟੁੱਟ ਸੰਬੰਧ ਸਥਾਪਿਤ ਕਰਨ ਵਾਲੀ ਵਿਧੀ ਨੂੰ ਸਮਵਾਏ ਵਿਧੀ ਕਿਹਾ ਜਾਂਦਾ ਹੈ। ਕੰਮ ਅਤੇ ਗਿਆਨ ਦੇ ਵਿਚਕਾਰ ਅਵੰਡ ਅਤੇ ਅਟੁੱਟ ਸੰਬੰਧ ਸਥਾਪਿਤ ਕਰਨ ਵਾਲੀ ਵਿਧੀ ਨੂੰ ਸਮਵਾਏ ਵਿਧੀ ਕਿਹਾ ਜਾਂਦਾ ਹੈ। ਸਮਵਾਏ ਦੇ ਪਿੱਛੇ ਕੰਮ ਵਾਲਾ ਸਿਧਾਂਤ ਇਸ ਗੱਲ ਉੱਤੇ ਜ਼ੋਰ ਦਿੰਦਾ ਹੈ ਕਿ ਗਿਆਨ ਇੱਕ ਅਟੁੱਟ ਇਕਾਈ ਹੈ ਅਤੇ ਬੱਚਿਆਂ ਨੂੰ ਪੜ੍ਹਾਈ ਸਮੇਂ ਇਹ ਇਕਾਈ ਬਣੀ ਰਹਿਣ ਦੇਣੀ ਚਾਹੀਦੀ ਹੈ। ਬੇਸਿਕ ਸਿੱਖਿਆ ਵਿੱਚ ਸਮਵਾਏ ਦੇ ਤਿੰਨ ਮੁੱਖ ਕੇਂਦਰ ਮੰਨੇ ਗਏ ਹਨ। ਪਹਿਲਾ ਕਿੱਤਾ, ਦੂਜਾ ਸਮਾਜਿਕ ਵਾਤਾਵਰਣ। ਪਹਿਲਾ ਤਾਂ ਹੈਗਾ ਜੀ ਕਿੱਤਾ, ਦੂਜਾ ਹੈਗਾ ਸਮਾਜਿਕ ਵਾਤਾਵਰਣ।
ਤੇ ਤੀਜਾ ਹੈ ਪ੍ਰਕੀਰਤਕ ਵਾਤਾਵਰਣ। ਤੀਜਾ ਕੀ ਹੈ? ਪ੍ਰਕੀਰਤਕ ਵਾਤਾਵਰਣ। ਵਿਆਕਰਣ ਸਿੱਖਿਆ ਦੀਆਂ ਵਿਧੀਆਂ। ਵਿਆਕਰਣ ਸਿੱਖਿਆ ਦੀਆਂ ਦੋ ਮੁੱਖ ਵਿਧੀਆਂ ਹੈ ਜੀ। ਪਹਿਲੀ ਤਾਂ ਹੈਗੀ ਜੀ ਸੂਤਰ ਵਿਧੀ ਤੇ ਦੂਜੀ ਹੈਗੀ ਪਾਠ ਪੁਸਤਕ ਵਿਧੀ। ਸੌਰੀ, ਵਿਆਕਰਣ ਸਿੱਖਿਆ ਦੀਆਂ ਵਿਧੀਆਂ ਵਿੱਚ ਦੋ ਵਿਧੀਆਂ ਹੈ। ਪਹਿਲੀ ਵਿਧੀ ਹੈ ਨਿਗਮਨ ਵਿਧੀ। ਕਿਹੜੀ? ਨਿਗਮਨ ਵਿਧੀ ਜਾਂ ਫਿਰ ਸੂਤਰ ਵਿਧੀ ਜਾਂ ਫਿਰ ਪਾਠ ਪੁਸਤਕ ਵਿਧੀ। ਠੀਕ ਹੈ ਜੀ। ਨਿਗਮਨ ਮਤਲਬ ਨਿਗਮਨ, ਨਿਗਮਨ ਵਿਧੀ ਵਿੱਚ ਕੀ ਹੁੰਦਾ ਹੈ? ਪਹਿਲਾ ਨਿਯਮ, ਨਿਗਮਨ ਵਿੱਚ ਪਹਿਲਾ ਨਿਯਮ ਦੱਸਿਆ ਜਾਂਦਾ ਹੈ, ਫਿਰ ਉਹਦੇ ਉਦਾਹਰਣ ਦੇ ਜਾਂਦੇ ਹਨ। ਦੇਖੋ, ਨੀ ਤੋਂ ਨਿਗਮਨ, ਨੀ ਤੋਂ ਨਿਯਮ। ਠੀਕ ਹੈ, ਤਾਂ ਨਿਗਮਨ ਵਿਧੀ ਵਿੱਚ ਪਹਿਲਾਂ ਨਿਯਮ ਦੱਸਿਆ ਜਾਊਗਾ, ਫਿਰ ਉਦਾਹਰਣ। ਤੇ ਆਪ ਇੱਕ ਮਨੋਵਿਗਿਆਨਿਕ, ਕਿਹੜੀ? ਇਹ ਮਨੋ ਵਿਗਿਆਨਿਕ, ਆ ਇੱਕ ਇਹ ਮਨੋਵਿਗਿਆਨਿਕ ਵਿਧੀ ਹੈ। ਕਿਹੜੀ? ਨਿਗਮਨ ਵਿਧੀ। ਨੰਬਰ 1 ਗੱਲ। ਨੰਬਰ 2 ਗੱਲ, ਆਹ ਵਿਧੀ ਉੱਚੀ ਕਲਾਸਾਂ ਵਾਸਤੇ, ਉੱਚੀ ਕਲਾਸਾਂ ਵਾਸਤੇ ਹੈਗੀ। ਠੀਕ ਹੈ ਜੀ। ਦੂਜੀ ਹੈਗੀ ਆਗਮਨ ਵਿਧੀ। ਆਗਮਨ ਵਿਧੀ, ਇਹਦੇ ਵਿੱਚ ਕੀ ਹੁੰਦਾ ਹੈ? ਪਹਿਲਾ ਉਦਾਹਰਣ, ਆਗਮਨ ਵਿੱਚ ਪਹਿਲਾ ਉਦਾਹਰਣ, ਉਹਦੇ ਬਾਅਦ 'ਚ ਉਦਾਹਰਣਾਂ ਤੋਂ ਨਿਯਮ ਵੱਲ ਜਾਇਆ ਜਾਊਗਾ। ਆ ਹੈਗੀ ਮਨੋਵਿਗਿਆਨਿਕ ਵਿਧੀ। ਮਨੋ ਵਿਗਿਆਨਿਕ ਵਿਧੀ ਕਿਹੜੀ? ਆਗਮਨ ਵਿਧੀ। ਤੇ ਆ ਛੋਟੀ ਕਲਾਸਾਂ ਵਾਸਤੇ, ਛੋਟੀ ਕਲਾਸਾਂ ਵਿੱਚ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਆ ਨਾ, ਉਹਨਾਂ ਵਾਸਤੇ ਕਿਹੜੀ? ਆਗਮਨ ਵਿਧੀ। ਅੱਗੇ ਦੇਖੋ, ਪ੍ਰਤੱਖ ਭਾਸ਼ਾ ਸਿੱਖਿਆ ਵਿਧੀ। ਪ੍ਰਤੱਖ ਭਾਸ਼ਾ ਸਿੱਖਿਆ ਵਿਧੀ, ਕਵਿਤਾ ਸਿੱਖਿਆ ਦੀਆਂ ਵਿਧੀਆਂ, ਗੀਤ ਜਾਂ ਨਾਟ ਪ੍ਰਣਾਲੀ, ਸ਼ਬਦ ਅਰਥ ਪ੍ਰਣਾਲੀ, ਪ੍ਰਸ਼ਨ ਉੱਤਰ ਵਿਧੀ, ਵਿਆਖਿਆ ਵਿਧੀ। ਗੀਤ ਜਾਂ ਨਾਟ ਪ੍ਰਣਾਲੀ, ਕਵਿਤਾ ਵਿੱਚ ਗੀਤ ਜਾਂ ਗੀਤ ਨਹੀਂ, ਕਵਿਤਾ ਨੂੰ ਗਾਣਾ, ਕਵਿਤਾ ਦੇ ਔਖੇ ਸ਼ਬਦ ਦੱਸਣੇ, ਫਿਰ ਕਵਿਤਾ ਦੇ ਭਾਵਾਂ ਉੱਤੇ, ਪ੍ਰਸੰਗਾਂ ਉੱਤੇ ਪ੍ਰਸ਼ਨ ਉੱਤਰ ਕਰਨੇ ਤੇ ਫਿਰ ਕਵਿਤਾ ਦੀ ਸੰਪੂਰਨ ਵਿਆਖਿਆ ਕਰਨੀ।
ਵਾਰਤਕ ਗਦ ਸਿੱਖਿਆ ਦੀਆਂ ਵਿਧੀਆਂ। ਵਾਰਤਕ ਗਦ ਸਿੱਖਿਆ ਦੀਆਂ ਵਿਧੀਆਂ: ਅਰਥ ਬੋਧ ਵਿਧੀ, ਅਰਥ ਬੋਧ ਵਿਧੀ, ਪ੍ਰਸ਼ਨ ਉੱਤਰ ਸਿੱਖਿਆ ਵਿਧੀ, ਵਿਆਖਿਆ ਵਿਧੀ, ਵਿਸ਼ਲੇਸ਼ਣ ਵਿਧੀ, ਸਮੀਖਿਆ ਵਿਧੀ। ਮਤਲਬ ਸਭ ਤੋਂ ਪਹਿਲਾਂ ਜਿਹੜਾ ਅਰਥ ਹੈ ਵਾਰਤਕ ਜਾਂ ਗਦ ਦਾ, ਉਹ ਦੱਸਣਾ, ਫਿਰ ਉਸ ਵਾਰਤਕ ਉੱਤੇ ਗੱਲ ਪ੍ਰਸ਼ਨ ਉੱਤਰ ਕਰਨੇ, ਫਿਰ ਉਸ ਦੀ ਸੰਪੂਰਨ ਵਿਆਖਿਆ ਕਰਨੀ, ਫਿਰ ਉਹਦੇ ਉੱਤੇ ਉਹਦੇ ਅੱਡ ਅੱਡ ਪੱਖਾਂ ਉੱਤੇ ਹਰੇਕ ਪੱਖ ਦਾ ਵਿਸ਼ਲੇਸ਼ਣ ਕਰਨਾ ਅਤੇ ਫਿਰ ਲਾਸਟ 'ਚ ਉਹਦੀ ਸਮੀਖਿਆ ਕਰਨੀ, ਮਤਲਬ ਉਹਦੀ ਟਿੱਪਣੀ ਕਰਨੀ ਉਸ 'ਤੇ, ਉਸ ਦਾ ਸਾਰਾ ਸਾਰ ਦੱਸਣਾ।